ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਕਾਸ਼ਦੀਪ ਮੋਗੇ ਦੇ ਮੁੰਡੇ ਨੇ ਬੁੱਤ ਤੋੜਿਆ ਬੀ ਆਰ ਡਾਕਟਰ ਅੰਬੇਦਕਰ ਸਾਹਿਬ ਦਾ, ਤੇ ਇੱਕ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਇਹਦੇ ਕੋਲੇ ਤਿਰੰਗਾ ਝੰਡਾ ਵੀ ਹੈਗਾ ਸੀ। ਇਹਨੇ ਉਹ ਤਿਰੰਗਾ ਝੰਡਾ ਬਠਿੰਡੇ ਦੇ ਵਿੱਚ ਜਾ ਕੇ ਸਾੜਨਾ ਸੀ, ਯਾਨੀ ਕਿ ਅੱਗ ਲਾ ਕੇ ਅਪਮਾਨ ਕਰਨਾ ਸੀ। ਜਿਹੜੀ ਮੈਂ ਅੱਜ ਤੁਹਾਡੇ ਨਾਲ ਗੱਲ ਕਰ ਰਿਹਾ ਨਾ, ਇਹਨੂੰ ਬਹੁਤ ਗੌਰ ਦੇ ਨਾਲ ਸੁਣਿਓ। ਸਾਡੇ ਨਾ ਪੰਜਾਬ ਦੇ ਵਿੱਚ ਕੁਝ ਚੌਧਰੀ ਉਹ ਨੇ ਜਿਹੜੇ ਇਹਨੂੰ ਦਲਿਤ ਵਰਸਸ ਸਿੱਖ ਬਣਾ ਕੇ ਪੇਸ਼ ਕਰ ਰਹੇ ਨੇ, ਜਾਂ ਇਹ ਕਹਿ ਰਹੇ ਨੇ ਕਿ ਉਹ ਮੁੰਡਾ ਸਿੱਖ ਹੈ, ਸਾਰੇ ਸਿੱਖਾਂ ਨੂੰ ਬਦਨਾਮ ਕੀਤਾ ਜਾਵੇ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਨੇ ਤੰਦੂਰ ਤਪਿਆ ਹੋਇਆ, ਪਰਾਤ ਵਿੱਚ ਆਟਾ ਗੁੰਨ੍ਹਿਆ ਪਿਆ, ਬੇਬੇ ਨੂੰ ਕਹੋ ਥੱਪ ਦੇ ਚਾਰ ਰੋਟੀਆਂ, ਪੱਕ ਜਾਣਗੀਆਂ। ਇਹ ਉਹ ਲੋਕ ਨੇ। ਮਤਲਬ ਇਹਨਾਂ ਨੇ ਆਪਣੀ ਪਾਰਟੀ ਦੇ ਲਈ ਲਾਭ ਕਿੱਦਾਂ ਹੋਵੇ, ਉਹ ਗੱਲ ਕਰਨੀ ਹੈ। ਹੁਣ ਜਦੋਂ ਇਹ ਮਸਲੇ ਨੂੰ ਇਸ ਤਰੀਕੇ ਨਾਲ ਦੇਖਿਆ ਜਾਂਦਾ ਹੈ, ਉਦੋਂ ਜਿਹੜਾ ਬੰਦਾ ਗਲਤ ਹੈਗਾ, ਉਹ ਕਿਸੇ ਵੀ ਕਮਿਊਨਿਟੀ ਦਾ ਹੈ, ਸ਼ਰੇਆਮ ਕਹੋ, ਉਹ ਮੁੰਡਾ ਸਿੱਖ ਹੈਗਾ, ਉਹਦੇ ਸਿਰ ਤੇ ਦਸਤਾਰ ਹੈ, ਮੂੰਹ ਤੇ ਦਾੜ੍ਹੀ ਹੈ, ਕੋਈ ਸ਼ੱਕ ਹੈ ਕਿਸੇ ਨੂੰ? ਜੇ ਉਹ ਸਿੱਖ ਹੈ ਤਾਂ ਉੱਥੇ ਸਾਰੇ ਸਿੱਖਾਂ ਨੂੰ ਨਹੀਂ ਕਹਿ ਰਹੇ ਅਸੀਂ। ਹਾਂ, ਇੱਕ ਗੱਲ ਜਿਹੜੀ ਕਹਿਣੀ, ਉਹਨੂੰ ਧਿਆਨ ਨਾਲ ਸੁਣਿਓ। ਇਹ ਦੇਣ ਕਿਹਦੀ ਹੈ? ਇਹ ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ ਵਿੱਚ ਬੈਠਾ ਹੈ, ਉਹਦੀ ਦੇਣ ਹੈ। ਇਹ ਪ੍ਰਚਾਰ ਕਿਹਨੇ ਕੀਤਾ ਹੈ? ਇੱਕ ਪੰਜ ਸੱਤ ਡਾਕੂਆਂ ਦਾ ਗੈਂਗ ਸੀ, ਉਹਨਾਂ ਨੇ ਇੱਕ ਨਵਾਂ ਬੰਦਾ ਨਾਲ ਹੋਰ ਰਲਾ ਲਿਆ। ਜਦੋਂ ਰਲਾ ਲਿਆ, ਕਿਸੇ ਅਮੀਰ ਦੇ ਘਰ ਡਾਕਾ ਮਾਰਿਆ ਤੇ ਜੋ ਕੁਛ ਲੁੱਟਿਆ ਹੋਇਆ ਸੀ ਉਹਨੇ ਵੰਡ ਲਿਆ। ਪੰਜ ਮੈਂਬਰ ਸੀ। ਜਿਹੜਾ ਡਾਕੂਆਂ ਦਾ ਸਰਦਾਰ ਸੀ ਪੰਜਵਾਂ, ਉਹਨੇ ਇੱਕ ਹਿੱਸਾ ਵੱਧ ਰੱਖ ਲਿਆ ਵੀ ਮੈਂ ਤੁਹਾਡਾ ਸਰਦਾਰ ਹਾਂ। ਜਿਹੜੇ ਚਾਰ ਸੀ, ਉਹ ਕਹਿੰਦੇ ਨਾ, ਇਹਨੇ ਵੱਧ ਕਿਉਂ ਰੱਖਿਆ? ਇਹਨੂੰ ਅੱਜ ਕੁੱਟਾਂਗੇ ਵੀ, ਲੁੱਟਾਂਗੇ ਵੀ। ਉਹ ਕੁੱਟ ਕੇ ਲੁੱਟ ਕੇ ਭੱਜ ਗਏ ਤੇ ਉਹ ਇੱਕ ਰਾਹ ਦੇ ਵਿੱਚ ਕਿਨਾਰੇ ਤੇ ਪਿਆ ਹਾਏ ਹਾਏ ਕਰੇ। ਕੋਈ ਕੋਲ ਦੀ ਲੰਘਣ ਲੱਗਾ, ਉਹ ਕਹਿੰਦਾ ਵੀ ਕੀ ਹੋ ਗਿਆ? ਕਹਿੰਦਾ ਮੇਰੇ ਨਾਲ ਦੇ ਮੈਨੂੰ ਕੁੱਟ ਕੇ, ਮੈਨੂੰ ਲੁੱਟ ਕੇ ਲੈ ਗਏ। ਉਹ ਬੰਦਾ ਕਹਿੰਦਾ, ਇਹ ਉਹਨਾਂ ਨੂੰ ਸਿਖਾਇਆ ਕਿਹਨੇ ਸੀ? ਕਹਿੰਦਾ ਮੈਂ ਹੀ ਸਿਖਾਇਆ ਸੀ। ਕਹਿੰਦਾ ਕੋਈ ਗੱਲ ਨਹੀਂ ਫਿਰ, ਤੂੰ ਸਿਖਾਇਆ ਸੀ, ਕੀ ਸਿਖਾਇਆ ਸੀ? ਕੁੱਟਣਾ ਤੇ ਲੁੱਟਣਾ। ਤੈਨੂੰ ਕੁੱਟ ਵੀ ਗਏ ਤੇ ਤੈਨੂੰ ਲੁੱਟ ਵੀ ਗਏ, ਤੇਰੇ ਨਾਲ ਹੋ ਗਿਆ ਸਭ ਕੁਛ। ਹੁਣ ਜਿਹੜੀ ਮੈਂ ਗੱਲ ਕਹਿਣ ਲੱਗਾ, ਇਹ ਅਸਰ ਜਿਹੜਾ ਇਹ ਪੰਜਾਬ ਦੇ ਨੌਜਵਾਨਾਂ ਤੇ ਅੰਮ੍ਰਿਤਪਾਲ ਦਾ ਪ੍ਰਚਾਰ ਕਰਨ ਦਾ ਪਿਆ। ਕੀ ਕਿਹਾ ਸੀ ਉਹਨੇ? ਦੁਬਾਰੇ ਕਹਾਂਗਾ, ਕਹਿੰਦਾ ਮੈਂ ਭਾਰਤੀ ਸੰਵਿਧਾਨ ਨੂੰ ਮੰਨਾਂ, ਮੈਨੂੰ ਕੁੱਤੇ ਨੇ ਵੱਢਿਆ ਹੋਇਆ? ਦੱਸਿਓ ਹੁਣ, ਕਿਹਾ ਸੀ ਕਿ ਨਹੀਂ ਕਿਹਾ ਸੀ? ਕਿਹਾ ਸੀ ਨਾ। ਜਿਹੜੇ ਪਿੱਛੇ ਤੁਰਦੇ ਸੀ ਉਹਦੇ 500-700 ਲਗੌੜ, ਕਤੀੜ, ਨਸ਼ੇੜੀ, ਉਹ ਕਹਿੰਦੇ ਸੀ ਖਾਲਿਸਤਾਨ ਜਿੰਦਾਬਾਦ, ਅੰਮ੍ਰਿਤਪਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇਤਾ ਅਗਲੇ ਨੇ ਪਹਿਰਾ। ਅਗਲੇ ਕਹਿੰਦੇ ਅਸੀਂ ਬੁੱਤ ਤੋੜਾਂਗੇ, ਸੰਵਿਧਾਨ ਨੂੰ ਮੰਨਦੇ ਨਹੀਂ। ਕਿਹਦੀ ਦੇਣ ਆ ਇਹ? ਅੰਮ੍ਰਿਤਪਾਲ ਦੀ ਹੈ ਨਾ। ਹੁਣ ਉਹਨੇ ਇਹ ਵੀ ਕਿਹਾ ਸੀ, ਕਹਿੰਦਾ ਇਹ ਝੰਡੇ ਥੱਲੇ ਅਸੀਂ ਨਹੀਂ ਖੜਨਾ। ਕਿਹੜੇ ਝੰਡੇ ਥੱਲੇ? ਤਿਰੰਗੇ ਥੱਲੇ। ਹਾਲਾਂਕਿ ਖੜ ਗਿਆ ਉਹ, ਉਹਨੇ ਇਲੈਕਸ਼ਨ ਵੀ ਲੜੀ ਖਡੂਰ ਸਾਹਿਬ ਤੋਂ, ਉਹਨੇ ਕਸਮ ਵੀ ਪਾਈ। ਹੁਣ ਕੀ ਹੋ ਰਿਹਾ? ਇੱਕ ਪਾਸੇ ਉਹਦੀ ਮਾਂ ਦੀ ਵੀਡੀਓ ਸੁਣ ਲਿਓ, ਇੱਕ ਪਾਸੇ ਪਿਓ ਦੀ ਸੁਣ ਲਿਓ। ਇਹ ਹੋਇਆ ਸਭ ਕੁਝ। ਹੁਣ ਜਿਹੜੇ ਬੰਦੇ ਮੇਰੇ ਲਈ ਇਹ ਗੱਲਬਾਤ ਕਰਦੇ ਆ, ਵੈਸੇ ਤਾਂ ਮੈਂ ਤੁਹਾਨੂੰ ਅੱਜ ਕਲੀਅਰ ਕਰ ਦਿੰਦਾ, ਇਹ ਉਹ ਬੰਦੇ ਆ ਜਿਹੜੇ ਕਹਿੰਦੇ ਅਸੀਂ ਬੂਟਾ ਸਿੰਘ ਦੇ ਖਿਲਾਫ ਬੋਲ ਦਿੱਤਾ, ਹੁਣ ਬੂਟਾ ਸਿੰਘ ਸਾਡਾ ਨਾਂ ਲੈ ਕੇ ਬੋਲੇ, ਵੀ ਸਾਡੀ ਮਸ਼ਹੂਰੀ ਹੋਵੇ ਪੰਜਾਬ ਦੇ ਵਿੱਚ ਵੀ ਕੋਈ ਬੰਦਾ ਹੈਗਾ ਜਿਹਨੂੰ ਬੂਟਾ ਸਿੰਘ ਟਾਰਗੇਟ ਕਰ ਰਿਹਾ। ਅਸੀਂ ਕੀ ਲੈਣਾ ਕਤੀੜ ਤੋਂ? ਮੈਂ ਤਾਂ ਬਹੁਤ ਵਾਰੀ ਕਿਹਾ, ਜਿਹਦੇ ਸਿਰ 'ਚ ਖੁਰਕ ਹੁੰਦੀ ਹੁੰਦੀ ਹੈ ਨਾ, ਤੁਹਾਨੂੰ ਪਤਾ ਹੈ, ਜਿਹੜੇ ਸੁੰਨੇ ਡੰਗਰ ਹੁੰਦੇ ਆ ਪਿੰਡਾਂ ਦੇ ਵਿੱਚ, ਉਹ ਪਹਿਲਾਂ ਨਿਆਈਂ ਵਾਲੇ ਖੇਤਾਂ ਵਿੱਚ ਚਰਨਗੇ, ਉਜਾੜਾ ਪਾਉਣਗੇ, ਫਿਰ ਜਦੋਂ ਰਾਤ ਨੂੰ ਪਿੰਡ ਵਿੱਚ ਆਉਂਦੇ ਨੇ, ਉਹਨਾਂ ਕੰਧਾਂ ਨਾਲ ਹੀ ਉਹ ਆਪਣੇ ਆਪ ਨੂੰ ਖੁਰ ਕਰਦੇ ਨੇ ਘਸਾ ਕੇ। ਇਹ ਉਹ ਲੋਕ ਨੇ। ਅਸੀਂ ਕਹਿੰਦੇ ਜੇ ਖੁਰਕ ਹੁੰਦੀ ਹੈ, ਬਥੇਰੀਆਂ ਕੰਧਾਂ ਨੇ, ਬਥੇਰੇ ਖੰਭੇ ਨੇ ਵੱਡੇ ਵੱਡੇ, ਜਿੱਥੇ ਮਰਜ਼ੀ ਸਿਰ ਘਸਾ ਲਿਆ ਕਰੋ, ਟੱਕਰ ਮਾਰ ਲਿਆ ਕਰੋ। ਮਤਲਬ ਵੀ ਫਲਾਣਾ ਬੰਦਾ ਬੂਟਾ ਸਿੰਘ ਦੇ ਖਿਲਾਫ ਬੋਲਦਾ, ਬੂਟਾ ਸਿੰਘ ਵੀ ਉਹਦੇ ਖਿਲਾਫ ਬੋਲੇ, ਇਹ ਭੁੱਲ ਜਾਓ ਮਿੱਤਰੋ, ਅਸੀਂ ਕੀ ਲੈਣਾ। ਮੈਂ ਇੱਕ ਗੱਲ ਧਿਆਨ ਨਾਲ ਸੁਣੋ, ਕਹਿਣ ਲੱਗਾ, ਬੂਟਾ ਸਿੰਘ ਜੋ ਬੋਲਣਾ ਚਾਹੁੰਦਾ ਹੈ ਨਾ, ਉਹ ਬੋਲ ਰਿਹਾ ਹੈ। ਜਿਨ੍ਹਾਂ ਦੇ ਖੋਪੜ ਵਿੱਚ ਬੂਟਾ ਸਿੰਘ ਦੀਆਂ ਗੱਲਾਂ ਪੈ ਰਹੀਆਂ ਨੇ ਨਾ, ਉਹ ਬਹੁਤ ਨੇ। ਅਵਾਰਾ ਕੁੱਤਿਆਂ ਨੂੰ, ਅਵਾਰਾ ਡੰਗਰਾਂ ਨੂੰ ਅਸੀਂ ਕਿਉਂ ਸਮਝਾਉਣਾ? ਜਿਨ੍ਹਾਂ ਦੇ ਘਰਾਂ ਵਿੱਚ ਕੁੱਤੇ ਰੱਖੇ ਨੇ, ਉਹ ਵੀ ਸਮਝ ਜਾਂਦੇ ਨੇ, ਆ ਜਾ ਡੈਵਲ ਰੋਟੀ ਖਾ ਲਾ, ਉਹ ਆ ਜਾਂਦਾ ਭੱਜ ਕੇ। ਸਮਝ ਆਈ ਗੱਲ ਦੀ? ਤੁਸੀਂ ਤਾਂ ਵੇਟ ਨਾ ਕਰੋ।
ਮੇਰੇ ਕੋਈ ਢਿੱਡ ਟੱਕਰ ਨਹੀਂ ਤੁਹਾਡੇ ਵਿੱਚ ਮਾਰ ਸਕਦਾ। ਜਿਹਨੂੰ ਕਾਹਲੀ ਹੈ, ਬਾਹਲੀ ਖੁਰਕ ਹੁੰਦੀ ਹੈ, ਤੁਹਾਡੇ ਕੰਧਾਂ ਬਥੇਰੀਆਂ ਨੇ ਘਰ ਵਿੱਚ, ਮਾਰ ਲਿਆ ਕਰੋ ਟੱਕਰ। ਅਸੀਂ ਨਹੀਂ ਤੁਹਾਡਾ ਨਾਂ ਲੈਣਾ, ਆਜ਼ਾਦੀ ਹੈ। ਸ਼ਰੇਆਮ ਕਹੋ ਬੂਟਾ ਸਿੰਘ ਇਦਾਂ ਕਹਿੰਦਾ, ਪਰ ਬੂਟਾ ਸਿੰਘ ਜੋ ਕਹਿੰਦਾ ਨਾ, ਬੰਦੇ ਦੇ ਪੁੱਤ ਬਣ ਕੇ ਉਹਦਾ ਜਵਾਬ ਦਿਓ। ਅੰਮ੍ਰਿਤਪਾਲ ਨੇ ਕਿਹਾ ਸੀ ਕਿ ਨਹੀਂ ਕਿਹਾ ਸੀ ਕਿ ਸੰਵਿਧਾਨ ਨੂੰ ਨਹੀਂ ਮੰਨਦਾ? ਕਿਹਾ ਸੀ ਨਾ। ਤੇ ਫਿਰ ਉਹੀ ਆਕਾਸ਼ਦੀਪ ਨੇ ਕਹਿਤਾ, ਮੋਗੇ ਵਾਲੇ ਨੇ, ਵੀ ਮੈਂ ਨਹੀਂ ਮੰਨਦਾ। ਉਦਾਂ ਹੀ ਉਹਨੇ ਕਹਿਤਾ, ਕਹਿੰਦਾ ਮੈਂ ਝੰਡਾ ਵੀ ਸਾੜਨਾ ਸੀ। ਹੁਣ ਇਹ ਕੀ ਹੈ? ਅਸੀਂ ਬੁੱਤ ਤੋੜਨ ਦੇ ਦਈਏ ਤੁਹਾਨੂੰ, ਝੰਡਾ ਸਾੜਨ ਦੇ ਦਈਏ ਤੁਹਾਨੂੰ ਤਿਰੰਗਾ? ਇਹ ਚਾਹੁੰਦੇ ਹੋ ਨਾ? ਕਦੇ ਵੀ ਨਹੀਂ, ਕਦੇ ਵੀ ਨਹੀਂ ਹੋ ਸਕਦਾ ਇਹ। ਮੈਂ ਅੱਜ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਸੈਂਟਰ ਗਵਰਨਮੈਂਟ ਨੂੰ, ਮਾਨਯੋਗ ਅਦਾਲਤਾਂ ਨੂੰ ਕਿ ਇਹੋ ਜਿਹੀਆਂ ਕਤੀੜਾਂ ਤੇ ਯੂਆਪਾ ਵੀ ਲਾਈ ਜਾਵੇ, NSA ਲਾਈ ਜਾਵੇ, ਦੇਸ਼ ਧਰੋਹ ਦਾ ਪਰਚਾ ਪਾ ਕੇ ਸਦਾ ਲਈ ਜੇਲ੍ਹ ਵਿੱਚ ਰੱਖੇ ਜਾਣ ਇਹੋ ਜਿਹੇ ਕਤੀੜ ਬੰਦੇ। ਹੋਰ ਕੁਝ ਸੁਣਨਾ? ਬਸ ਬਹੁਤ ਹੈ ਇੰਨੇ। ਜਿਹੜੇ ਕਹਿੰਦੇ ਨਾ ਅੰਮ੍ਰਿਤਪਾਲ ਨਾਲ ਨਾ ਜੋੜੋ, ਫਿਰ ਉਹਦੇ ਭਾਪੇ ਨਾਲ ਜੋੜ ਦਿੰਦੇ ਆ। ਦੱਸੋ ਕਿਹਦੇ ਨਾਲ ਜੋੜੀਏ? ਜੋੜਨਾ ਤਾਂ ਪੈਣਾ ਹੀ ਹੈ। ਜਿਹੜਾ ਬੰਦਾ ਜਿਹੋ ਜਿਹਾ ਪ੍ਰਚਾਰ ਕਰਦਾ ਹੈ, ਉਹੋ ਜਿਹਾ ਉਹਦਾ ਕਰੈਕਟਰ ਹੈਗਾ, ਉਹਦੇ ਨਾਲ ਜੋੜਾਂਗੇ, ਜੋੜਾਂਗੇ, ਸ਼ਰੇਆਮ ਜੋੜਾਂਗੇ। ਔਰ ਇਹ ਸੱਚ ਹੈ, ਜਿੱਦਾਂ ਅੰਮ੍ਰਿਤਪਾਲ ਦੁਬਈ ਤੋਂ ਆਇਆ ਸੀ, ਉਦਾਂ ਹੀ ਉਹ ਮੁੰਡਾ ਆਇਆ ਹੈ। ਕੋਈ ਦੋ ਰਾਵਾਂ ਤਾਂ ਹੈ ਹੀ ਨਹੀਂ। ਤੇ ਜਿਹਨੇ ਗਾਲਾਂ ਕੱਢਣੀਆਂ ਨੇ, ਕੱਢਿਓ ਰੱਜ ਕੇ, ਠੀਕ ਹੈ। ਅਸੀਂ ਤਾਂ ਹੱਸਦਾ ਚਿਹਰਾ ਇਦਾਂ ਹੀ ਰਹਿਣਾ ਮਿੱਤਰੋ, ਸਾਨੂੰ ਕੋਈ ਦੁਖੀ ਨਹੀਂ ਕਰ ਸਕਦਾ ਤੇ ਨਾ ਹੀ ਅਸੀਂ ਕਿਸੇ ਦੀਆਂ ਗੱਲਾਂ ਸੁਣ ਕੇ ਦੁਖੀ ਹੁੰਨੇ ਹਾਂ, ਠੀਕ ਹੈ। ਜਿਹੜਾ ਵੀ ਗਾਲ ਕੱਢੂਗਾ ਨਾ, ਉਹਦੇ ਲਈ ਅਰਦਾਸ ਕਰਦੇ ਹਾਂ ਵੀ ਤੇਰੀ ਜ਼ੁਬਾਨ ਇਦਾਂ ਹੀ ਚੱਲਦੀ ਰਵੇ। ਜਿਹੜੀਆਂ ਗਾਲਾਂ ਮੈਨੂੰ ਕੱਢਣੀਆਂ ਨੇ ਨਾ, ਕਿਉਂਕਿ ਉਹ ਗਾਲਾਂ ਘਰੇ ਵੀ ਸੁਣਨੀਆਂ ਤੁਹਾਡੇ, ਚੜ੍ਹਦੀ ਕਲਾ ਵਿੱਚ ਰਹੋ ਗਾਲਾਂ ਕੱਢਣ ਵਾਲਿਓ, ਠੀਕ ਹੈ। ਖੁਸ਼ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।